ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਰਿਪੋਰਟ ਤੋਂ ਇਹ ਕੀ ਲੱਗਦਾ ਰਹਾ ਤਾ ਮੈਨੂੰ ਪਤਾ ਅੱਜ ਕਿੰਨੇ ਦਿਨ ਤੋਂ ਕਿਹ ਕੀ ਲੋੜ ਪਈ ਸੀ ਕੱਲਰ ਦੇ ਸਾਥੋਂ ਆਖਰੀ ਵਾਰ ਤੱਕ ਗੱਲ ਕਰਦਾ ਸੀ 23 ਤਰੀਕ ਨੂੰ ਜਿਹੜੇ ਕਾਲੇ ਕੱਪੜੇ ਹੋ ਰਹੀਏ ਕਿਨੇ ਦੇਖਦੇ ਇਹ ਬੜਾ ਦੁਖਾ ਰਿਆ ਰੇਟੇ ਦੀ ਵਾਪਸੀ ਤੇ ਇਹ ਲੱਗਦਾ ਹੈ ਕਿ ਸਰਕਾਰ ਨੂੰ ਹੋ ਜਾਣਾ ਨਹੀਂ ਕਰਨਾ ਚਾਹੀਦਾ ਸੀ ਭਾਜੀ ਨਹੀਂ ਕਰਨਾ ਚਾਹੀਦਾ ਸੀ ਇਹ ਤੇ ਨੌکریاں ਮਿਲਦੀਆਂ ਹੁਣ ਤੇ ਕੀ ਘਾਟੇ ਸਾਨੂੰ ਕੀ ਲੋੜ ਪਈ ੱੱਕੇ ਖਾਣ ਦੀ ਨਾ ਵੀ ਛੋੜੇ ਚੱਲਣ ਦੀ ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਕਲਰ ਦੇ ਸਾਹੋਂ ਆਖਰੀ ਵਾਰ ਕਰੋ ਕਰਦਾ ਸੀ 23 ਤਰੀਕ ਨੂੰ ਜੋ ਕਾਲੇ ਟੱਪੇ ਆ ਗਏ ਕੀ ਤੈਨੂੰ ਸਾਰਾ ਸਾਰਾ ਨਰਦ ਨੂੰ ਵੀ ਗੱਲ ਨਹੀਂ ਹੋਈ ਪਤਨਾ ਕੀ ਰਵਈਆ ਤੁਹਾਨੂੰ ਠੀਕ ਲੱਗਦਾ ਹੈ ਮੇਰੀ ਲਾਸਟ ਵਾਰ ਰਵਈਆ ਸਰ ਸਾਨੂੰ ਅਸੀਂ ਕੀ ਦੱਸਣਾ ਚਾਹਿਆ ਸਾਡਾ ਪੁੱਤ ਹੀ ਵਾਪਸ ਆ ਗਿਆ ਰਈਆ ਆਪ ਸਮਝਣ ਗਿਆ ਨੂੰ ਪਤਾ ਯਾਰ ਰਈਆ ਜਿਵੇਂ ਜਿਵੇਂ ਕਰ ਰਿਹਾ ਕਿਵੇਂ ਦੇ ਰਾਤਾਂ ਦਾ ਬੱਚਾ ਨੂੰ ਭੇਜ ਰਿਹਾ ਚਲੋ ਜਿਹੜੇ ਨੰਗੇ ਸੀ ਉਹਨਾਂ ਨੂੰ ਉੱਤੇ ਪੀੜੀ ਤੋਂ ਚੰਨ ਸਰਕਾਰ ਜੇ ਜਾਨ ਕੋਈ ਮਾਰਾ ਵੱਡਾ ਚਲੇ ਜੇ ਕੋਈ ਨਾ ਇਧਰ ਬੱਚਿਆਂ ਨੂੰ ਕੋਈ ਨੌਕਰੀ ਦੇਣ ਜਾਣ ਇਹਨਾਂ ਕੋਈ ਥੋੜੀ ਬੜੀ ਸਾਡੇ ਦਾ ਮਦਦ ਕਰਦੇ ਤੁਹਾਨੂੰ ਉਹਨਾਂ ਦਾ ਧੰਨਵਾਦ ਜ਼ੁਕਰੀਆ ਕਰਾਂਗੇ ਕਿੰਨੀ ਉਮਰ ਕਿ ਨਹੀਂ ਸਾਹਿਬ ਸਾਹਿਬ ਦੀ عمر ਭਾਈ ਵਿੱਚ ਸਾਝ ਜਾਂਦਾ ਭਾਈ ਮੈਂ ਲੱਗ ਗਿਆ ਕਿੰਨਾ ਬੁਰਾ ਹੋ ਗਿਆ ਹਲੋ ਇੱਥੇ ਵੀ ਰੋਜ਼ਗਾਰ ਦੀ ਪਾਲ ਕੀਤੀ ਨਹੀਂ ਮਿਲਿਆ ਨਾ ਕੋਈ ਨਹੀਂ ਪਰ ਇਹ ਸਾਰੇ ਕਾਗਜ਼ਾਂ ਸਰਖੰਨੋ ਕ੍ਰੀਪੈਕਰ ਨੌਕਰੀ ਆਉਣ ਦੇ ਨਾਲ ਤੈਲ ਵਿਦ ਨਹੀਂ ਆਉਂਦੀ ਪੋਸਟ ਆਫਿਸ ਸਭ ਕੁਝ ਮਿਲ ਗਿਆ ਨਾ ਪਰ ਭਰੇ ਸੀ ਪੁਲਿਸ ਦੇ ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ ਸਾਡੇ ਤੇ ਕਿਸਮਤ ਪਤਾ ਨਹੀਂ ਕੀ ਨੁਕਸਾਨ ਚਲ ਪਾਣਾ ਮੁਸ਼ਕਲ ਹੈ ਗਰਮੀਤ ਸਿੰਘ ਨਾਮ ਮੇਰਾ ਜਿਹੜਾ ਪਿੰਡ ਹੈ ਜੀ ਤਰਫ ਬਹਿਵਲ ਬਹਾਦਰ ਸਾਹਿਬਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਹੈ ਰਿਪੋਰਟ ਕੀ ਕੀ ਲੱਗਦਾ ਹੈ ਤੇ ਆ ਬੇਰੂਬਤ ਹੈ। ਕਦੋਂ ਕੋ ਭੇਜਿਆ ਸੀ ਕੋ ਤੁ। ਇਹ ਹੁਣ ਦੋ ਡੇਢ ਮਹੀਨਾ ਹੋ ਚੱਲਿਆ ਵਾ ਗਏ ਨੂੰ। ਆਖਰੀ ਵਾਰੀ ਕੋ ਗੱਲਬਾਤ ਹੋਇਆ ਸੀ। ਆਖਰੀ ਵਾਰੀ ਜਦੋਂ ਇਹ ਕੰਦ ਟੱਪਣ ਲੱਗੇ ਉਦੋਂ ਜਾਨੀ ਗੱਲ ਹੋਈ ਐ ਮੜਕੇ ਨਹੀਂ ਹੋਈ। ਕਿਹੜੇ ਏਜੰਟ ਦੇ ਰਾਹੀਂ ਭੇਜਿਆ ਕੋ ਪਤਾ ਤਾਂ ਏਜੰਟ ਪਤਾ ਨਹੀਂ ਜੀ ਇਧਰ ਹੋਈ ਇਹਨੇ ਕੀਤਾ ਸੀਗਾ ਮੈਨੂੰ ਨਹੀਂ ਪਤਾ ਮੈਂ ਹੁਣ ਕੰਨਵੇਂਵੇਂ ਅੱਖਾਂ ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਸੇ ਦਾ ਸੱਜਣ ਮਿੱਤਰ ਸੀਗਾ ਉਹਦੇ ਨਾਲ ਹੀ ਰਲ ਕੇ ਬਾਹੋਂਡਾ ਉਹ ਵੀ ਬਾਹਰ ਗਿਆ ਉਹ ਵੀ ਰਿਪੋਰਟ ਹੋ ਗਿਆ ਰਿਆ ਵਾ ਹਾਂਜੀ ਉਹਦੇ ਨਾਲ ਹੀ ਵਾਸੀ ਜਿੱਦਾਂ ਕਹਿੰਦੇ ਹੁੰਦੇ ਇਹਨਾਂ ਗੱਲਬਾਤ ਕਰਨ ਲਈ ਲੈ ਪਾਉਤ ਵਧੀਆ ਆਇਆ ਜੋ ਵਾ ਬੱਸ ਕਿੰਨੇ ਲੱਖ ਮਤਲਬ ਇਹ 40 ਲੱਖ ਦੀ ਜਾਨ ਗੱਲਬਾਤ ਹੋਈ ਸੀ ਪੈਸੇ ਦਿੱਤੇ ਸਾਰੇ ਪੈਸੇ ਲੈ ਗਿਆ ਉਹ ਕੋਈ ਰਹਿੰਦੇ ਆ ਥੋੜੇ ਪੁਸ਼ਕ ਦੇਣੇ ਅਜੇ ਉਹ ਬਦਲ ਸਕਿਆ ਉਹ ਵੀ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਉਹਨਾਂ ਦੀ ਜਾਨੂ ਦੀ ਅੱਪਾ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੜਕੀ ਉਹ ਤੋਂ ਪਤਾ ਲੱਗਾ ਵਾ ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ ਜਦੋਂ ਬਸ ਕੰਨ ਟੱਪਣ ਲੱਗਾ ਮੋੜ ਕੇ ਨਹੀਂ ਹੋਈ ਉਹ ਪੈਂਪਟੇ ਚੱਲ ਗਿਆ ਗਿਆ ਪੈਂਪਟੇ ਚੱਲ ਗਿਆ ਮੋੜ ਕੇ ਨਹੀਂ ਕੋਈ ਕਾਰਨ ਕੀ ਸਮਝੋ ਉਹਦੇ ਜਾਣ ਦਾ ਇੱਥੋਂ ਭੇਜਣਾ ਇੰਨਾ ਖਤਰਾ ਜੋਖਮ ਲੈਣਾ ਇਹ ਕਾਰਨ ਨਹੀਂ ਹੈ ਵੇ ਗਰੀਬੀ ਜੇ ਤੱਕ ਹੀ ਖਾਂਦੀ ਅਲਸਰੀਓ ਰੋਟੀ ਦਾ ਮਸਲਾ ਜੀ ਤੇ ਰੋਟੀ ਦਾ ਮਸਲਾ ਬਾਪਾ ਹੋ ਬਰੀ ਕਿਹੜਾ ਕਿਆ ਨੂੰ ਕੋ ਘਲਦਾ ਕਿਆ ਨੂੰ ਕੋ ਘਲਦਾ ਠੀਕ ਇੰਨੀ ਵੱਡੀ ਰਕਮ ਬਾਪੂ ਜੀ ਕਿੱਤਾ ਮਤਲਬ ਤੇ ਰਿਸ਼ਤੇਦਾਰਾਂ ਕੋ ਖੱਡੇ ਵਿੱਚ ਕੋਟ ਅੱਗੇ ਕੋਈ ਸਾੜੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ ਕੋ ਜਾਨੇ ਥੋੜੀ ਪੈੜੀ ਸੀ ਇੱਥੇ ਗਹਿਣੇ ਰੱਖੇ ਉਹ ਵੀ ਲੈਵੇ ਚਲ ਕੋਈ ਨਹੀਂ ਤੇ ਛਡਾਵਾਂਗੇ ਚਲ ਕੋਈ ਨਹੀਂ ਝਟਕਾਣੇ ਚਲ ਜੀਊਗਾ ਅੱਜ ਵਾਪਸੀ ਹੋ ਰਹੀ ਸਰਕਾਰ ਨੂੰ ਕੁਛ ਕਹਿੰਦੇ ਇਹ ਸਾਡੀ ਮਦਦ ਕਰ ਸਕਦੇ ਆ ਦੇਖ ਲਓ ਜੇ ਕਿਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ ਨਹੀਂ ਤੇ ਬਹੁਤ ਔਖਾ ਜਿਹੜੀ ਆ ਜਗ ਇਹ ਵੀ ਵੇਚਣੀ ਪੈਜੂ ਕਿਸ ਦਿਨ